ਦਿੱਤੇ ਗਏ ਨੇ ਕਿ Sarabjit Kaur ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਨੂਰ ਹੁਸੈਨ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਪਾਕਿਸਤਾਨ ਜਾ ਕੇ ਸਰਬਜੀਤ ਤੋਂ ਨੂਰ ਹੁਸੈਨ ਬਣੀ ਸਰਬਜੀਤ ਦੇ ਨਾਲ ਜੁੜੀ ਇਹ ਵੱਡੀ ਖਬਰ ਆ। ਦੱਸ ਦਈਏ ਕਿ ਪਾਕਿਸਤਾਨ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਨੂਰ ਹੁਸੈਨ ਜਾਣੀ ਕਿ Sarabjit Kaur ਨੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਤੋਂ ਬਾਅਦ ਕੋਰਟ ਉਸ ਦੇ ਉੱਪਰ ਮਿਹਰਬਾਨ ਨਜ਼ਰ ਆਇਆ ਵਾ। ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਦਿੱਤਾ ਗਿਆ, ਆਦੇਸ਼ ਦਿੱਤੇ ਗਏ ਨੇ, ਉਹ ਪਾਕਿਸਤਾਨ ਪੁਲਿਸ ਨੂੰ ਦਿੱਤੇ ਗਏ ਨੇ ਕਿ Sarabjit Kaur ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਨੂਰ ਹੁਸੈਨ ਜਾਣੀ ਕਿ Sarabjit Kaur ਜੋ ਪਾਕਿਸਤਾਨ ਗਈ ਸੀ, ਉੱਥੇ ਜਾ ਕੇ ਉਸ ਦੇ ਵੱਲੋਂ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖਿਆ ਗਿਆ। ਤਾਂ ਉਸ ਨੂੰ ਲਗਾਤਾਰ ਪੁਲਿਸ ਦੇ ਵੱਲੋਂ ਲੱਭਿਆ ਜਾ ਰਿਹਾ, ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਪਾਈ ਗਈ ਸੀ, ਜਿਸ ਦੇ ਵਿੱਚ ਤੰਗ ਪਰੇਸ਼ਾਨ ਨਾ ਕੀਤੇ ਜਾਣ ਦੀ ਗੁਹਾਰ ਲਗਾਈ ਗਈ ਸੀ। ਤਾਂ ਲਾਹੌਰ ਹਾਈ ਕੋਰਟ ਨੇ ਪਾਕਿਸਤਾਨ ਪੁਲਿਸ ਨੂੰ ਆਦੇਸ਼ ਦਿੱਤੇ ਨੇ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੱਸ ਦਈਏ ਕਿ ਕਪੂਰਥਲਾ ਦੀ ਰਹਿਣ ਵਾਲੀ Sarabjit Kaur 4 ਨਵੰਬਰ ਨੂੰ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਪਰ ਜਥੇ ਦੇ ਨਾਲ ਪਾਕਿਸਤਾਨ ਗਈ ਸੀ ਗੁਰੂ ਧਾਮਾਂ ਦੀ ਯਾਤਰਾ ਕਰਨ ਦੇ ਲਈ। ਉੱਥੇ ਜਾਣ ਤੋਂ ਬਾਅਦ ਉਹ ਵਾਪਸ ਨਹੀਂ ਪਰਤਦੀ, ਜਿਸ ਤੋਂ ਬਾਅਦ ਉਸਦੇ ਵੱਲੋਂ ਆਪਣਾ ਧਰਮ ਪਰਿਵਰਤਨ ਕੀਤਾ ਜਾਂਦਾ ਵਾ, ਇਸਲਾਮ ਧਰਮ ਅਪਣਾਇਆ ਜਾਂਦਾ। ਫਿਰ ਇੱਕ ਵਿਆਹ ਦੀ ਵੀਡੀਓ ਸਾਹਮਣੇ ਆਉਂਦੀ ਆ। ਦੱਸ ਦਈਏ ਕਿ ਉਸਦੇ ਵੱਲੋਂ ਲਾਹੌਰ ਦੇ ਸ਼ੇਖੂਪੁਰਾ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਸਰਬਜੀਤ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ। ਤਾਂ ਹੁਣ ਪਾਕਿਸਤਾਨੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਉਸਦੇ ਵੱਲੋਂ ਆਪਣਾ ਵੀਜ਼ਾ ਵਧਾਉਣ ਦੇ ਯਤਨ ਵੀ ਸ਼ੁਰੂ ਕੀਤੇ ਗਏ ਨੇ, ਪਰ ਅਜੇ ਤੱਕ ਉਸਦਾ ਵੀਜ਼ਾ ਨਹੀਂ ਵਧਿਆ। ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਉਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਤਾਂ ਜਿਸ ਤੇ ਚੱਲਦਿਆਂ ਹੁਣ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਤੰਗ ਪਰੇਸ਼ਾਨ ਨਾ ਕਰਨ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਹਾਈ ਕੋਰਟ ਮਿਹਰਬਾਨ ਨਜ਼ਰ ਆਇਆ। ਹਾਈ ਕੋਰਟ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਉਹ ਆਪਣਾ ਧਰਮ ਪਰਿਵਰਤਨ ਜਦੋਂ ਕਰ ਰਹੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇਹ ਵਿਆਹ ਕਰਵਾ ਰਹੀ ਹਾਂ। ਉੱਥੇ ਹੀ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੈ ਕਿ 9 ਸਾਲਾਂ ਤੋਂ ਸੋਸ਼ਲ ਮੀਡੀਆ ਰਾਹੀਂ ਜੋ ਪਾਕਿਸਤਾਨੀ ਨਾਗਰਿਕ ਸੀ ਉਸ ਦੇ ਨਾਲ ਗੱਲਬਾਤ ਕਰ ਰਹੇ ਸੀ। ਦੱਸ ਦਈਏ ਕਿ ਇਹ ਗੱਲ ਉਹਨਾਂ ਦੇ ਵੱਲੋਂ ਆਖੀ ਕਿ ਨਾਸਿਰ ਹੁਸੈਨ ਨਾਲ 9 ਸਾਲਾਂ ਤੋਂ ਗੱਲਬਾਤ ਕਰ ਰਹੇ ਸੀ, ਪਰ ਇਸੇ ਦੇ ਵਿਚਕਾਰ ਜਦੋਂ ਉਹ ਜਥੇ ਦੇ ਨਾਲ ਪਾਕਿਸਤਾਨ ਪਹੁੰਚੇ, ਵਾਪਸ ਨਹੀਂ ਪਰਤੇ, ਫਿਰ ਵਿਆਹ ਕਰਵਾਇਆ, ਧਰਮ ਪਰਿਵਰਤਨ ਕੀਤਾ। ਉਸ ਤੋਂ ਬਾਅਦ ਹੁਣ ਇਹ ਅਪਡੇਟ ਆ ਕਿ ਪੁਲਿਸ ਲਗਾਤਾਰ ਸਰਬਜੀਤ ਦੀ ਭਾਲ ਕਰ ਰਹੀ ਸੀ, ਤਾਂ ਇਸੇ ਵਿਚਾਲੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਦੇ ਵੱਲੋਂ ਮਿਹਰਬਾਨੀ ਹੈ ਜਿਹੜੀ ਉਹ ਜਤਾਈ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਜੋ ਦੋ ਧਿਰਾਂ ਜਿਹੜੀਆਂ ਆਹਮੋ ਸਾਹਮਣੇ ਨੇ, ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਜੇਕਰ ਜਥੇਦਾਰ ਸਾਹਿਬ ਦੀ ਗੱਲ ਕਰੀਏ, ਐਸਜੀਪੀਸੀ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਜਿੱਥੇ ਸਵਾਲ ਚੁੱਕੇ ਗਏ ਸੀ ਕਿ ਸਰਕਾਰ ਨੇ ਜੇਕਰ ਸਰਬਜੀਤ ਦੇ ਉੱਪਰ ਪੰਜਾਬ 'ਚ ਕਈ ਮਾਮਲੇ ਦਰਜ ਸੀ, ਕਈਆਂ ਦੇ ਵਿੱਚ ਸਜ਼ਾ ਵੀ ਹੋਣ ਵਾਲੀ ਸੀ, ਤਾਂ ਫਿਰ ਉਸ ਨੂੰ ਕਲੀਅਰੈਂਸ ਕਿਉਂ ਦਿੱਤੀ ਸੀਗੀ? ਤਾਂ ਇੱਕ ਪਾਸੇ ਇਹ ਸਵਾਲ ਨੇ ਤੇ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਜੋ ਆਗੂ ਨੇ ਉਹਨਾਂ ਦਾ ਕੀ ਰੁਖ ਰਹਿੰਦਾ ਵਾ ਤੇ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਕੀ ਸਰਬਜੀਤ ਨੂੰ ਉੱਥੋਂ ਦੀ ਨਾਗਰਿਕਤਾ ਮਿਲੇਗੀ ਜਾਂ ਫਿਰ ਉਸ ਨੂੰ ਵਾਪਸ ਭੇਜਿਆ ਜਾਏਗਾ ਉਸ ਦਾ ਵੀਜ਼ਾ ਖਤਮ ਹੋਣ ਤੋਂ ਬਾਅਦ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਲੇ। ਤਾਂ ਪਾਕਿਸਤਾਨ ਜਾ ਕੇ ਸਰਬਜੀਤ ਤੋਂ ਨੂਰ ਹੁਸੈਨ ਬਣੀ ਸਰਬਜੀਤ ਦੇ ਨਾਲ ਜੁੜੀ ਇਹ ਵੱਡੀ ਖਬਰ ਆ। ਦੱਸ ਦਈਏ ਕਿ ਪਾਕਿਸਤਾਨ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਨੂਰ ਹੁਸੈਨ ਜਾਣੀ ਕਿ Sarabjit ਕੌਰ ਨੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਤੋਂ ਬਾਅਦ ਕੋਰਟ ਉਸ ਦੇ ਉੱਪਰ ਮਿਹਰਬਾਨ ਨਜ਼ਰ ਆਇਆ ਵਾ। ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਦਿੱਤਾ ਗਿਆ, ਆਦੇਸ਼ ਦਿੱਤੇ ਗਏ ਨੇ, ਉਹ ਪਾਕਿਸਤਾਨ ਪੁਲਿਸ ਨੂੰ ਦਿੱਤੇ ਗਏ ਨੇ ਕਿ ਸਰਬਜੀਤ ਕੌਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਨੂਰ ਹੁਸੈਨ ਜਾਣੀ ਕਿ ਸਰਬਜੀਤ ਕੌਰ ਜੋ ਪਾਕਿਸਤਾਨ ਗਈ ਸੀ, ਉੱਥੇ ਜਾ ਕੇ ਉਸ ਦੇ ਵੱਲੋਂ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖਿਆ ਗਿਆ। ਤਾਂ ਉਸ ਨੂੰ ਲਗਾਤਾਰ ਪੁਲਿਸ ਦੇ ਵੱਲੋਂ ਲੱਭਿਆ ਜਾ ਰਿਹਾ, ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਪਾਈ ਗਈ ਸੀ, ਜਿਸ ਦੇ ਵਿੱਚ ਤੰਗ ਪਰੇਸ਼ਾਨ ਨਾ ਕੀਤੇ ਜਾਣ ਦੀ ਗੁਹਾਰ ਲਗਾਈ ਗਈ ਸੀ। ਤਾਂ ਲਾਹੌਰ ਹਾਈ ਕੋਰਟ ਨੇ ਪਾਕਿਸਤਾਨ ਪੁਲਿਸ ਨੂੰ ਆਦੇਸ਼ ਦਿੱਤੇ ਨੇ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੱਸ ਦਈਏ ਕਿ ਕਪੂਰਥਲਾ ਦੀ ਰਹਿਣ ਵਾਲੀ ਸਰਬਜੀਤ ਕੌਰ 4 ਨਵੰਬਰ ਨੂੰ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਪਰ ਜਥੇ ਦੇ ਨਾਲ ਪਾਕਿਸਤਾਨ ਗਈ ਸੀ ਗੁਰੂ ਧਾਮਾਂ ਦੀ ਯਾਤਰਾ ਕਰਨ ਦੇ ਲਈ। ਉੱਥੇ ਜਾਣ ਤੋਂ ਬਾਅਦ ਉਹ ਵਾਪਸ ਨਹੀਂ ਪਰਤਦੀ, ਜਿਸ ਤੋਂ ਬਾਅਦ ਉਸਦੇ ਵੱਲੋਂ ਆਪਣਾ ਧਰਮ ਪਰਿਵਰਤਨ ਕੀਤਾ ਜਾਂਦਾ ਵਾ, ਇਸਲਾਮ ਧਰਮ ਅਪਣਾਇਆ ਜਾਂਦਾ। ਫਿਰ ਇੱਕ ਵਿਆਹ ਦੀ ਵੀਡੀਓ ਸਾਹਮਣੇ ਆਉਂਦੀ ਆ। ਦੱਸ ਦਈਏ ਕਿ ਉਸਦੇ ਵੱਲੋਂ ਲਾਹੌਰ ਦੇ ਸ਼ੇਖੂਪੁਰਾ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਸਰਬਜੀਤ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ। ਤਾਂ ਹੁਣ ਪਾਕਿਸਤਾਨੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਉਸਦੇ ਵੱਲੋਂ ਆਪਣਾ ਵੀਜ਼ਾ ਵਧਾਉਣ ਦੇ ਯਤਨ ਵੀ ਸ਼ੁਰੂ ਕੀਤੇ ਗਏ ਨੇ, ਪਰ ਅਜੇ ਤੱਕ ਉਸਦਾ ਵੀਜ਼ਾ ਨਹੀਂ ਵਧਿਆ। ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਉਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਤਾਂ ਜਿਸ ਤੇ ਚੱਲਦਿਆਂ ਹੁਣ ਉਸ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਤੰਗ ਪਰੇਸ਼ਾਨ ਨਾ ਕਰਨ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਹਾਈ ਕੋਰਟ ਮਿਹਰਬਾਨ ਨਜ਼ਰ ਆਇਆ। ਹਾਈ ਕੋਰਟ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਉਹ ਆਪਣਾ ਧਰਮ ਪਰਿਵਰਤਨ ਜਦੋਂ ਕਰ ਰਹੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇਹ ਵਿਆਹ ਕਰਵਾ ਰਹੀ ਹਾਂ। ਉੱਥੇ ਹੀ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੈ ਕਿ 9 ਸਾਲਾਂ ਤੋਂ ਸੋਸ਼ਲ ਮੀਡੀਆ ਰਾਹੀਂ ਜੋ ਪਾਕਿਸਤਾਨੀ ਨਾਗਰਿਕ ਸੀ, ਉਸ ਦੇ ਨਾਲ ਗੱਲਬਾਤ ਕਰ ਰਹੇ ਸੀ। ਦੱਸ ਦਈਏ ਕਿ ਇਹ ਗੱਲ ਉਹਨਾਂ ਦੇ ਵੱਲੋਂ ਆਖੀ ਕਿ ਨਾਸਿਰ ਹੁਸੈਨ ਨਾਲ 9 ਸਾਲਾਂ ਤੋਂ ਗੱਲਬਾਤ ਕਰ ਰਹੇ ਸੀ, ਪਰ ਇਸੇ ਦੇ ਵਿਚਕਾਰ ਜਦੋਂ ਉਹ ਜਥੇ ਦੇ ਨਾਲ ਪਾਕਿਸਤਾਨ ਪਹੁੰਚੇ, ਵਾਪਸ ਨਹੀਂ ਪਰਤੇ, ਫਿਰ ਵਿਆਹ ਕਰਵਾਇਆ, ਧਰਮ ਪਰਿਵਰਤਨ ਕੀਤਾ। ਉਸ ਤੋਂ ਬਾਅਦ ਹੁਣ ਇਹ ਅਪਡੇਟ ਆ ਕਿ ਪੁਲਿਸ ਲਗਾਤਾਰ ਸਰਬਜੀਤ ਦੀ ਭਾਲ ਕਰ ਰਹੀ ਸੀ, ਤਾਂ ਇਸੇ ਵਿਚਾਲੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਦੇ ਵੱਲੋਂ ਮਿਹਰਬਾਨੀ ਹੈ ਜਿਹੜੀ ਉਹ ਜਤਾਈ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਜੋ ਦੋ ਧਿਰਾਂ ਜਿਹੜੀਆਂ ਆਹਮੋ ਸਾਹਮਣੇ ਨੇ, ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਜੇਕਰ ਜਥੇਦਾਰ ਸਾਹਿਬ ਦੀ ਗੱਲ ਕਰੀਏ, ਐਸਜੀਪੀਸੀ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਜਿੱਥੇ ਸਵਾਲ ਚੁੱਕੇ ਗਏ ਸੀ ਕਿ ਸਰਕਾਰ ਨੇ ਜੇਕਰ ਸਰਬਜੀਤ ਦੇ ਉੱਪਰ ਪੰਜਾਬ 'ਚ ਕਈ ਮਾਮਲੇ ਦਰਜ ਸੀ, ਕਈਆਂ ਦੇ ਵਿੱਚ ਸਜ਼ਾ ਵੀ ਹੋਣ ਵਾਲੀ ਸੀ, ਤਾਂ ਫਿਰ ਉਸ ਨੂੰ ਕਲੀਅਰੈਂਸ ਕਿਉਂ ਦਿੱਤੀ ਸੀਗੀ? ਤਾਂ ਇੱਕ ਪਾਸੇ ਇਹ ਸਵਾਲ ਨੇ ਤੇ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਜੋ ਆਗੂ ਨੇ ਉਹਨਾਂ ਦਾ ਕੀ ਰੁਖ ਰਹਿੰਦਾ ਵਾ ਤੇ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਕੀ ਸਰਬਜੀਤ ਨੂੰ ਉੱਥੋਂ ਦੀ ਨਾਗਰਿਕਤਾ ਮਿਲੇਗੀ ਜਾਂ ਫਿਰ ਉਸ ਨੂੰ ਵਾਪਸ ਭੇਜਿਆ ਜਾਏਗਾ ਉਸ ਦਾ ਵੀਜ਼ਾ ਖਤਮ ਹੋਣ ਤੋਂ ਬਾਅਦ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਪਾਕਿਸਤਾਨ ਜਾ ਕੇ ਸਰਬਜੀਤ ਤੋਂ ਨੂਰ ਹੁਸੈਨ ਬਣੀ ਸਰਬਜੀਤ ਦੇ ਨਾਲ ਜੁੜੀ ਇਹ ਵੱਡੀ ਖਬਰ ਆ। ਦੱਸ ਦਈਏ ਕਿ ਪਾਕਿਸਤਾਨ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਨੂਰ ਹੁਸੈਨ ਜਾਣੀ ਕਿ Sarabjit ਕੌਰ ਨੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਤੋਂ ਬਾਅਦ ਕੋਰਟ ਉਸ ਦੇ ਉੱਪਰ ਮਿਹਰਬਾਨ ਨਜ਼ਰ ਆਇਆ ਵਾ। ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਦਿੱਤਾ ਗਿਆ, ਆਦੇਸ਼ ਦਿੱਤੇ ਗਏ ਨੇ, ਉਹ ਪਾਕਿਸਤਾਨ ਪੁਲਿਸ ਨੂੰ ਦਿੱਤੇ ਗਏ ਨੇ ਕਿ Sarabjit ਕੌਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਨੂਰ ਹੁਸੈਨ ਜਾਣੀ ਕਿ Sarabjit ਕੌਰ ਜੋ ਪਾਕਿਸਤਾਨ ਗਈ ਸੀ, ਉੱਥੇ ਜਾ ਕੇ ਉਸ ਦੇ ਵੱਲੋਂ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖਿਆ ਗਿਆ। ਤਾਂ ਉਸ ਨੂੰ ਲਗਾਤਾਰ ਪੁਲਿਸ ਦੇ ਵੱਲੋਂ ਲੱਭਿਆ ਜਾ ਰਿਹਾ, ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਪਾਈ ਗਈ ਸੀ, ਜਿਸ ਦੇ ਵਿੱਚ ਤੰਗ ਪਰੇਸ਼ਾਨ ਨਾ ਕੀਤੇ ਜਾਣ ਦੀ ਗੁਹਾਰ ਲਗਾਈ ਗਈ ਸੀ। ਤਾਂ ਲਾਹੌਰ ਹਾਈ ਕੋਰਟ ਨੇ ਪਾਕਿਸਤਾਨ ਪੁਲਿਸ ਨੂੰ ਆਦੇਸ਼ ਦਿੱਤੇ ਨੇ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੱਸ ਦਈਏ ਕਿ ਕਪੂਰਥਲਾ ਦੀ ਰਹਿਣ ਵਾਲੀ Sarabjit ਕੌਰ 4 ਨਵੰਬਰ ਨੂੰ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਪਰ ਜਥੇ ਦੇ ਨਾਲ ਪਾਕਿਸਤਾਨ ਗਈ ਸੀ ਗੁਰੂ ਧਾਮਾਂ ਦੀ ਯਾਤਰਾ ਕਰਨ ਦੇ ਲਈ। ਉੱਥੇ ਜਾਣ ਤੋਂ ਬਾਅਦ ਉਹ ਵਾਪਸ ਨਹੀਂ ਪਰਤਦੀ, ਜਿਸ ਤੋਂ ਬਾਅਦ ਉਸਦੇ ਵੱਲੋਂ ਆਪਣਾ ਧਰਮ ਪਰਿਵਰਤਨ ਕੀਤਾ ਜਾਂਦਾ ਵਾ, ਇਸਲਾਮ ਧਰਮ ਅਪਣਾਇਆ ਜਾਂਦਾ। ਫਿਰ ਇੱਕ ਵਿਆਹ ਦੀ ਵੀਡੀਓ ਸਾਹਮਣੇ ਆਉਂਦੀ ਆ। ਦੱਸ ਦਈਏ ਕਿ ਉਸਦੇ ਵੱਲੋਂ ਲਾਹੌਰ ਦੇ ਸ਼ੇਖੂਪੁਰਾ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਸਰਬਜੀਤ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ। ਤਾਂ ਹੁਣ ਪਾਕਿਸਤਾਨੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਉਸਦੇ ਵੱਲੋਂ ਆਪਣਾ ਵੀਜ਼ਾ ਵਧਾਉਣ ਦੇ ਯਤਨ ਵੀ ਸ਼ੁਰੂ ਕੀਤੇ ਗਏ ਨੇ, ਪਰ ਅਜੇ ਤੱਕ ਉਸਦਾ ਵੀਜ਼ਾ ਨਹੀਂ ਵਧਿਆ। ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਉਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਤਾਂ ਜਿਸ ਤੇ ਚੱਲਦਿਆਂ ਹੁਣ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਤੰਗ ਪਰੇਸ਼ਾਨ ਨਾ ਕਰਨ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਹਾਈ ਕੋਰਟ ਮਿਹਰਬਾਨ ਨਜ਼ਰ ਆਇਆ। ਹਾਈ ਕੋਰਟ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਉਹ ਆਪਣਾ ਧਰਮ ਪਰਿਵਰਤਨ ਜਦੋਂ ਕਰ ਰਹੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇਹ ਵਿਆਹ ਕਰਵਾ ਰਹੀ ਹਾਂ। ਉੱਥੇ ਹੀ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੈ ਕਿ 9 ਸਾਲਾਂ ਤੋਂ ਸੋਸ਼ਲ ਮੀਡੀਆ ਰਾਹੀਂ ਜੋ ਪਾਕਿਸਤਾਨੀ ਨਾਗਰਿਕ ਸੀ ਉਸ ਦੇ ਨਾਲ ਗੱਲਬਾਤ ਕਰ ਰਹੇ ਸੀ। ਦੱਸ ਦਈਏ ਕਿ ਇਹ ਗੱਲ ਉਹਨਾਂ ਦੇ ਵੱਲੋਂ ਆਖੀ ਗਈ ਕਿ ਨਾਸਿਰ ਹੁਸੈਨ ਨਾਲ 9 ਸਾਲਾਂ ਤੋਂ ਗੱਲਬਾਤ ਕਰ ਰਹੇ ਸੀ, ਪਰ ਇਸੇ ਦੇ ਵਿਚਕਾਰ ਜਦੋਂ ਉਹ ਜੱਥੇ ਦੇ ਨਾਲ ਪਾਕਿਸਤਾਨ ਪਹੁੰਚੇ, ਵਾਪਸ ਨਹੀਂ ਪਰਤੇ, ਫਿਰ ਵਿਆਹ ਕਰਵਾਇਆ, ਧਰਮ ਪਰਿਵਰਤਨ ਕੀਤਾ। ਉਸ ਤੋਂ ਬਾਅਦ ਹੁਣ ਇਹ ਅਪਡੇਟ ਆ ਕਿ ਪੁਲਿਸ ਲਗਾਤਾਰ ਸਰਬਜੀਤ ਦੀ ਭਾਲ ਕਰ ਰਹੀ ਸੀ, ਤਾਂ ਇਸੇ ਵਿਚਾਲੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਦੇ ਵੱਲੋਂ ਮਿਹਰਬਾਨੀ ਹੈ ਜਿਹੜੀ ਉਹ ਜਤਾਈ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਜੋ ਦੋ ਧਿਰਾਂ ਜਿਹੜੀਆਂ ਆਮੋ ਸਾਹਮਣੇ ਨੇ, ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਜੇਕਰ ਜਥੇਦਾਰ ਸਾਹਿਬ ਦੀ ਗੱਲ ਕਰੀਏ, ਐਸਜੀਪੀਸੀ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਜਿੱਥੇ ਸਵਾਲ ਚੁੱਕੇ ਗਏ ਸੀ ਕਿ ਸਰਕਾਰ ਨੇ ਜੇਕਰ ਸਰਬਜੀਤ ਦੇ ਉੱਪਰ ਪੰਜਾਬ 'ਚ ਕਈ ਮਾਮਲੇ ਦਰਜ ਸੀ, ਕਈਆਂ ਦੇ ਵਿੱਚ ਸਜ਼ਾ ਵੀ ਹੋਣ ਵਾਲੀ ਸੀ, ਤਾਂ ਫਿਰ ਉਸ ਨੂੰ ਕਲੀਅਰੈਂਸ ਕਿਉਂ ਦਿੱਤੀ ਸੀਗੀ? ਤਾਂ ਇੱਕ ਪਾਸੇ ਇਹ ਸਵਾਲ ਨੇ ਤੇ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਜੋ ਆਗੂ ਨੇ ਉਹਨਾਂ ਦਾ ਕੀ ਰੁਖ ਰਹਿੰਦਾ ਵਾ ਤੇ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਕੀ ਸਰਬਜੀਤ ਨੂੰ ਉੱਥੋਂ ਦੀ ਨਾਗਰਿਕਤਾ ਮਿਲੇਗੀ ਜਾਂ ਫਿਰ ਉਸ ਨੂੰ ਵਾਪਸ ਭੇਜਿਆ ਜਾਏਗਾ ਉਸ ਦਾ ਵੀਜ਼ਾ ਖਤਮ ਹੋਣ ਤੋਂ ਬਾਅਦ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਪਾਕਿਸਤਾਨ ਜਾ ਕੇ ਸਰਬਜੀਤ ਤੋਂ ਨੂਰ ਹੁਸੈਨ ਬਣੀ ਸਰਬਜੀਤ ਦੇ ਨਾਲ ਜੁੜੀ ਇਹ ਵੱਡੀ ਖਬਰ ਆ। ਦੱਸਦੀ ਹੈ ਕਿ ਪਾਕਿਸਤਾਨ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਨੂਰ ਹੁਸੈਨ ਜਾਣੀ ਕਿ Sarabjit ਕੌਰ ਨੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਤੋਂ ਬਾਅਦ ਕੋਰਟ ਉਸ ਦੇ ਉੱਪਰ ਮਿਹਰਬਾਨ ਨਜ਼ਰ ਆਇਆ ਵਾ। ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਦਿੱਤਾ ਗਿਆ, ਆਦੇਸ਼ ਦਿੱਤੇ ਗਏ ਨੇ, ਉਹ ਪਾਕਿਸਤਾਨ ਪੁਲਿਸ ਨੂੰ ਦਿੱਤੇ ਗਏ ਨੇ ਕਿ Sarabjit ਕੌਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਨੂਰ ਹੁਸੈਨ ਜਾਣੀ ਕਿ Sarabjit ਕੌਰ ਜੋ ਪਾਕਿਸਤਾਨ ਗਈ ਸੀ, ਉੱਥੇ ਜਾ ਕੇ ਉਸ ਦੇ ਵੱਲੋਂ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖਿਆ ਗਿਆ। ਤਾਂ ਉਸ ਨੂੰ ਲਗਾਤਾਰ ਪੁਲਿਸ ਦੇ ਵੱਲੋਂ ਲੱਭਿਆ ਜਾ ਰਿਹਾ, ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਪਾਈ ਗਈ ਸੀ, ਜਿਸ ਦੇ ਵਿੱਚ ਤੰਗ ਪਰੇਸ਼ਾਨ ਨਾ ਕੀਤੇ ਜਾਣ ਦੀ ਗੁਹਾਰ ਲਗਾਈ ਗਈ ਸੀ। ਤਾਂ ਲਾਹੌਰ ਹਾਈ ਕੋਰਟ ਨੇ ਪਾਕਿਸਤਾਨ ਪੁਲਿਸ ਨੂੰ ਆਦੇਸ਼ ਦਿੱਤੇ ਨੇ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੱਸ ਦਈਏ ਕਿ ਕਪੂਰਥਲਾ ਦੀ ਰਹਿਣ ਵਾਲੀ Sarabjit ਕੌਰ 4 ਨਵੰਬਰ ਨੂੰ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਪਰ ਜਥੇ ਦੇ ਨਾਲ ਪਾਕਿਸਤਾਨ ਗਈ ਸੀ ਗੁਰੂ ਧਾਮਾਂ ਦੀ ਯਾਤਰਾ ਕਰਨ ਦੇ ਲਈ। ਉੱਥੇ ਜਾਣ ਤੋਂ ਬਾਅਦ ਉਹ ਵਾਪਸ ਨਹੀਂ ਪਰਤਦੀ, ਜਿਸ ਤੋਂ ਬਾਅਦ ਉਸਦੇ ਵੱਲੋਂ ਆਪਣਾ ਧਰਮ ਪਰਿਵਰਤਨ ਕੀਤਾ ਜਾਂਦਾ ਵਾ, ਇਸਲਾਮ ਧਰਮ ਅਪਣਾਇਆ ਜਾਂਦਾ। ਫਿਰ ਇੱਕ ਵਿਆਹ ਦੀ ਵੀਡੀਓ ਸਾਹਮਣੇ ਆਉਂਦੀ ਆ। ਦੱਸਦੀ ਹੈ ਕਿ ਉਸਦੇ ਵੱਲੋਂ ਲਾਹੌਰ ਦੇ ਸ਼ੇਖੂਪੁਰਾ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਸਰਬਜੀਤ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ। ਤਾਂ ਹੁਣ ਪਾਕਿਸਤਾਨੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਉਸਦੇ ਵੱਲੋਂ ਆਪਣਾ ਵੀਜ਼ਾ ਵਧਾਉਣ ਦੇ ਯਤਨ ਵੀ ਸ਼ੁਰੂ ਕੀਤੇ ਗਏ ਨੇ, ਪਰ ਅਜੇ ਤੱਕ ਉਸਦਾ ਵੀਜ਼ਾ ਨਹੀਂ ਵਧਿਆ। ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਉਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਤਾਂ ਜਿਸ ਤੇ ਚੱਲਦਿਆਂ ਹੁਣ ਉਸ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਤੰਗ ਪਰੇਸ਼ਾਨ ਨਾ ਕਰਨ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਹਾਈ ਕੋਰਟ ਮਿਹਰਬਾਨ ਨਜ਼ਰ ਆਇਆ। ਹਾਈ ਕੋਰਟ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਉਹ ਆਪਣਾ ਧਰਮ ਪਰਿਵਰਤਨ ਜਦੋਂ ਕਰ ਰਹੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇਹ ਵਿਆਹ ਕਰਵਾ ਰਹੀ ਹਾਂ। ਉੱਥੇ ਹੀ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੈ ਕਿ 9 ਸਾਲਾਂ ਤੋਂ ਸੋਸ਼ਲ ਮੀਡੀਆ ਰਾਹੀਂ ਜੋ ਪਾਕਿਸਤਾਨੀ ਨਾਗਰਿਕ ਸੀ ਉਸ ਦੇ ਨਾਲ ਗੱਲਬਾਤ ਕਰ ਰਹੇ ਸੀ। ਦੱਸ ਦਈਏ ਕਿ ਇਹ ਗੱਲ ਉਹਨਾਂ ਦੇ ਵੱਲੋਂ ਆਖੀ ਕਿ ਨਾਸਿਰ ਹੁਸੈਨ ਨਾਲ 9 ਸਾਲਾਂ ਤੋਂ ਗੱਲਬਾਤ ਕਰ ਰਹੇ ਸੀ, ਪਰ ਇਸੇ ਦੇ ਵਿਚਕਾਰ ਜਦੋਂ ਉਹ ਜਥੇ ਦੇ ਨਾਲ ਪਾਕਿਸਤਾਨ ਪਹੁੰਚੇ, ਵਾਪਸ ਨਹੀਂ ਪਰਤੇ, ਫਿਰ ਵਿਆਹ ਕਰਵਾਇਆ, ਧਰਮ ਪਰਿਵਰਤਨ ਕੀਤਾ। ਉਸ ਤੋਂ ਬਾਅਦ ਹੁਣ ਇਹ ਅਪਡੇਟ ਆ ਕਿ ਪੁਲਿਸ ਲਗਾਤਾਰ ਸਰਬਜੀਤ ਦੀ ਭਾਲ ਕਰ ਰਹੀ ਸੀ, ਤਾਂ ਇਸੇ ਵਿਚਾਲੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਦੇ ਵੱਲੋਂ ਮਿਹਰਬਾਨੀ ਹੈ ਜਿਹੜੀ ਉਹ ਜਤਾਈ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਜੋ ਦੋ ਧਿਰਾਂ ਜਿਹੜੀਆਂ ਆਹਮੋ ਸਾਹਮਣੇ ਨੇ, ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਜੇਕਰ ਜਥੇਦਾਰ ਸਾਹਿਬ ਦੀ ਗੱਲ ਕਰੀਏ, ਐਸਜੀਪੀਸੀ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਜਿੱਥੇ ਸਵਾਲ ਚੁੱਕੇ ਗਏ ਸੀ ਕਿ ਸਰਕਾਰ ਨੇ ਜੇਕਰ ਸਰਬਜੀਤ ਦੇ ਉੱਪਰ ਪੰਜਾਬ 'ਚ ਕਈ ਮਾਮਲੇ ਦਰਜ ਸੀ, ਕਈਆਂ ਦੇ ਵਿੱਚ ਸਜ਼ਾ ਵੀ ਹੋਣ ਵਾਲੀ ਸੀ, ਤਾਂ ਫਿਰ ਉਸ ਨੂੰ ਕਲੀਅਰੈਂਸ ਕਿਉਂ ਦਿੱਤੀ ਸੀਗੀ? ਤਾਂ ਇੱਕ ਪਾਸੇ ਇਹ ਸਵਾਲ ਨੇ ਤੇ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਜੋ ਆਗੂ ਨੇ ਉਹਨਾਂ ਦਾ ਕੀ ਰੁਖ ਰਹਿੰਦਾ ਵਾ ਤੇ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਕੀ ਸਰਬਜੀਤ ਨੂੰ ਉੱਥੋਂ ਦੀ ਨਾਗਰਿਕਤਾ ਮਿਲੇਗੀ ਜਾਂ ਫਿਰ ਉਸ ਨੂੰ ਵਾਪਸ ਭੇਜਿਆ ਜਾਏਗਾ ਉਸ ਦਾ ਵੀਜ਼ਾ ਖਤਮ ਹੋਣ ਤੋਂ ਬਾਅਦ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਪਾਕਿਸਤਾਨ ਜਾ ਕੇ ਸਰਬਜੀਤ ਤੋਂ ਨੂਰ ਹੁਸੈਨ ਬਣੀ ਸਰਬਜੀਤ ਦੇ ਨਾਲ ਜੁੜੀ ਇਹ ਵੱਡੀ ਖਬਰ ਆ। ਦੱਸਦੀ ਹੈ ਕਿ ਪਾਕਿਸਤਾਨ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਨੂਰ ਹੁਸੈਨ ਜਾਣੀ ਕਿ Sarabjit ਕੌਰ ਨੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਤੋਂ ਬਾਅਦ ਕੋਰਟ ਉਸ ਦੇ ਉੱਪਰ ਮਿਹਰਬਾਨ ਨਜ਼ਰ ਆਇਆ ਵਾ। ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਦਿੱਤਾ ਗਿਆ, ਆਦੇਸ਼ ਦਿੱਤੇ ਗਏ ਨੇ, ਉਹ ਪਾਕਿਸਤਾਨ ਪੁਲਿਸ ਨੂੰ ਦਿੱਤੇ ਗਏ ਨੇ ਕਿ Sarabjit ਕੌਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਨੂਰ ਹੁਸੈਨ ਜਾਣੀ ਕਿ Sarabjit Kaur ਜੋ ਪਾਕਿਸਤਾਨ ਗਈ ਸੀ, ਉੱਥੇ ਜਾ ਕੇ ਉਸਦੇ ਵੱਲੋਂ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖਿਆ ਗਿਆ। ਤਾਂ ਉਸ ਨੂੰ ਲਗਾਤਾਰ ਪੁਲਿਸ ਦੇ ਵੱਲੋਂ ਲੱਭਿਆ ਜਾ ਰਿਹਾ, ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਪਾਈ ਗਈ ਸੀ, ਜਿਸ ਦੇ ਵਿੱਚ ਤੰਗ ਪਰੇਸ਼ਾਨ ਨਾ ਕੀਤੇ ਜਾਣ ਦੀ ਗੁਹਾਰ ਲਗਾਈ ਗਈ ਸੀ। ਤਾਂ ਲਾਹੌਰ ਹਾਈ ਕੋਰਟ ਨੇ ਪਾਕਿਸਤਾਨ ਪੁਲਿਸ ਨੂੰ ਆਦੇਸ਼ ਦਿੱਤੇ ਨੇ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੱਸ ਦਈਏ ਕਿ ਕਪੂਰਥਲਾ ਦੀ ਰਹਿਣ ਵਾਲੀ Sarabjit Kaur 4 ਨਵੰਬਰ ਨੂੰ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਪਰ ਜਥੇ ਦੇ ਨਾਲ ਪਾਕਿਸਤਾਨ ਗਈ ਸੀ ਗੁਰੂ ਧਾਮਾਂ ਦੀ ਯਾਤਰਾ ਕਰਨ ਦੇ ਲਈ। ਉੱਥੇ ਜਾਣ ਤੋਂ ਬਾਅਦ ਉਹ ਵਾਪਸ ਨਹੀਂ ਪਰਤਦੀ, ਜਿਸ ਤੋਂ ਬਾਅਦ ਉਸਦੇ ਵੱਲੋਂ ਆਪਣਾ ਧਰਮ ਪਰਿਵਰਤਨ ਕੀਤਾ ਜਾਂਦਾ ਵਾ, ਇਸਲਾਮ ਧਰਮ ਅਪਣਾਇਆ ਜਾਂਦਾ। ਫਿਰ ਇੱਕ ਵਿਆਹ ਦੀ ਵੀਡੀਓ ਸਾਹਮਣੇ ਆਉਂਦੀ ਆ। ਦੱਸਦੀ ਹੈ ਕਿ ਉਸਦੇ ਵੱਲੋਂ ਲਾਹੌਰ ਦੇ ਸ਼ੇਖੂਪੁਰਾ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਸਰਬਜੀਤ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ। ਤਾਂ ਹੁਣ ਪਾਕਿਸਤਾਨੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਉਸਦੇ ਵੱਲੋਂ ਆਪਣਾ ਵੀਜ਼ਾ ਵਧਾਉਣ ਦੇ ਯਤਨ ਵੀ ਸ਼ੁਰੂ ਕੀਤੇ ਗਏ ਨੇ, ਪਰ ਅਜੇ ਤੱਕ ਉਸਦਾ ਵੀਜ਼ਾ ਨਹੀਂ ਵਧਿਆ। ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਉਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਤਾਂ ਜਿਸ ਤੇ ਚੱਲਦਿਆਂ ਹੁਣ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਤੰਗ ਪਰੇਸ਼ਾਨ ਨਾ ਕਰਨ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਹਾਈ ਕੋਰਟ ਮਿਹਰਬਾਨ ਨਜ਼ਰ ਆਇਆ। ਹਾਈ ਕੋਰਟ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਉਹ ਆਪਣਾ ਧਰਮ ਪਰਿਵਰਤਨ ਜਦੋਂ ਕਰ ਰਹੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇਹ ਵਿਆਹ ਕਰਵਾ ਰਹੀ ਹਾਂ। ਉੱਥੇ ਹੀ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੈ ਕਿ 9 ਸਾਲਾਂ ਤੋਂ ਸੋਸ਼ਲ ਮੀਡੀਆ ਰਾਹੀਂ ਜੋ ਪਾਕਿਸਤਾਨੀ ਨਾਗਰਿਕ ਸੀ ਉਸ ਦੇ ਨਾਲ ਗੱਲਬਾਤ ਕਰ ਰਹੇ ਸੀ। ਦੱਸ ਦਈਏ ਕਿ ਇਹ ਗੱਲ ਉਹਨਾਂ ਦੇ ਵੱਲੋਂ ਆਖੀ ਕਿ ਨਾਸਿਰ ਹੁਸੈਨ ਨਾਲ 9 ਸਾਲਾਂ ਤੋਂ ਗੱਲਬਾਤ ਕਰ ਰਹੇ ਸੀ, ਪਰ ਇਸੇ ਦੇ ਵਿਚਕਾਰ ਜਦੋਂ ਉਹ ਜਥੇ ਦੇ ਨਾਲ ਪਾਕਿਸਤਾਨ ਪਹੁੰਚੇ, ਵਾਪਸ ਨਹੀਂ ਪਰਤੇ, ਫਿਰ ਵਿਆਹ ਕਰਵਾਇਆ, ਧਰਮ ਪਰਿਵਰਤਨ ਕੀਤਾ। ਉਸ ਤੋਂ ਬਾਅਦ ਹੁਣ ਇਹ ਅਪਡੇਟ ਆ ਕਿ ਪੁਲਿਸ ਲਗਾਤਾਰ ਸਰਬਜੀਤ ਦੀ ਭਾਲ ਕਰ ਰਹੀ ਸੀ, ਤਾਂ ਇਸੇ ਵਿਚਾਲੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਦੇ ਵੱਲੋਂ ਮਿਹਰਬਾਨੀ ਹੈ ਜਿਹੜੀ ਉਹ ਜਤਾਈ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਜੋ ਦੋ ਧਿਰਾਂ ਜਿਹੜੀਆਂ ਆਹਮੋ ਸਾਹਮਣੇ ਨੇ, ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਜੇਕਰ ਜਥੇਦਾਰ ਸਾਹਿਬ ਦੀ ਗੱਲ ਕਰੀਏ, ਐਸਜੀਪੀਸੀ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਜਿੱਥੇ ਸਵਾਲ ਚੁੱਕੇ ਗਏ ਸੀ ਕਿ ਸਰਕਾਰ ਨੇ ਜੇਕਰ ਸਰਬਜੀਤ ਦੇ ਉੱਪਰ ਪੰਜਾਬ 'ਚ ਕਈ ਮਾਮਲੇ ਦਰਜ ਸੀ, ਕਈਆਂ ਦੇ ਵਿੱਚ ਸਜ਼ਾ ਵੀ ਹੋਣ ਵਾਲੀ ਸੀ, ਤਾਂ ਫਿਰ ਉਸ ਨੂੰ ਕਲੀਅਰੈਂਸ ਕਿਉਂ ਦਿੱਤੀ ਸੀਗੀ? ਤਾਂ ਇੱਕ ਪਾਸੇ ਇਹ ਸਵਾਲ ਨੇ ਤੇ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਜੋ ਆਗੂ ਨੇ ਉਹਨਾਂ ਦਾ ਕੀ ਰੁਖ ਰਹਿੰਦਾ ਵਾ ਤੇ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਕੀ ਸਰਬਜੀਤ ਨੂੰ ਉੱਥੋਂ ਦੀ ਨਾਗਰਿਕਤਾ ਮਿਲੇਗੀ ਜਾਂ ਫਿਰ ਉਸ ਨੂੰ ਵਾਪਸ ਭੇਜਿਆ ਜਾਏਗਾ ਉਸ ਦਾ ਵੀਜ਼ਾ ਖਤਮ ਹੋਣ ਤੋਂ ਬਾਅਦ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਲੇ। ਤਾਂ ਪਾਕਿਸਤਾਨ ਜਾ ਕੇ ਸਰਬਜੀਤ ਤੋਂ ਨੂਰ ਹੁਸੈਨ ਬਣੀ ਸਰਬਜੀਤ ਦੇ ਨਾਲ ਜੁੜੀ ਇਹ ਵੱਡੀ ਖਬਰ ਆ। ਦੱਸਦੀ ਹੈ ਕਿ ਪਾਕਿਸਤਾਨ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਨੂਰ ਹੁਸੈਨ ਜਾਣੀ ਕਿ Sarabjit Kaur ਨੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਤੋਂ ਬਾਅਦ ਕੋਰਟ ਉਸ ਦੇ ਉੱਪਰ ਮਿਹਰਬਾਨ ਨਜ਼ਰ ਆਇਆ ਵਾ। ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਦਿੱਤਾ ਗਿਆ, ਆਦੇਸ਼ ਦਿੱਤੇ ਗਏ ਨੇ, ਉਹ ਪਾਕਿਸਤਾਨ ਪੁਲਿਸ ਨੂੰ ਦਿੱਤੇ ਗਏ ਨੇ ਕਿ Sarabjit Kaur ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਨੂਰ ਹੁਸੈਨ ਜਾਣੀ ਕਿ Sarabjit Kaur ਜੋ ਪਾਕਿਸਤਾਨ ਗਈ ਸੀ, ਉੱਥੇ ਜਾ ਕੇ ਉਸ ਦੇ ਵੱਲੋਂ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖਿਆ ਗਿਆ। ਤਾਂ ਉਸ ਨੂੰ ਲਗਾਤਾਰ ਪੁਲਿਸ ਦੇ ਵੱਲੋਂ ਲੱਭਿਆ ਜਾ ਰਿਹਾ, ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਪਾਈ ਗਈ ਸੀ, ਜਿਸ ਦੇ ਵਿੱਚ ਤੰਗ ਪਰੇਸ਼ਾਨ ਨਾ ਕੀਤੇ ਜਾਣ ਦੀ ਗੁਹਾਰ ਲਗਾਈ ਗਈ ਸੀ। ਤਾਂ ਲਾਹੌਰ ਹਾਈ ਕੋਰਟ ਨੇ ਪਾਕਿਸਤਾਨ ਪੁਲਿਸ ਨੂੰ ਆਦੇਸ਼ ਦਿੱਤੇ ਨੇ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੱਸ ਦਈਏ ਕਿ ਕਪੂਰਥਲਾ ਦੀ ਰਹਿਣ ਵਾਲੀ Sarabjit Kaur 4 ਨਵੰਬਰ ਨੂੰ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਪਰ ਜਥੇ ਦੇ ਨਾਲ ਪਾਕਿਸਤਾਨ ਗਈ ਸੀ ਗੁਰੂ ਧਾਮਾਂ ਦੀ ਯਾਤਰਾ ਕਰਨ ਦੇ ਲਈ। ਉੱਥੇ ਜਾਣ ਤੋਂ ਬਾਅਦ ਉਹ ਵਾਪਸ ਨਹੀਂ ਪਰਤਦੀ, ਜਿਸ ਤੋਂ ਬਾਅਦ ਉਸਦੇ ਵੱਲੋਂ ਆਪਣਾ ਧਰਮ ਪਰਿਵਰਤਨ ਕੀਤਾ ਜਾਂਦਾ ਵਾ, ਇਸਲਾਮ ਧਰਮ ਅਪਣਾਇਆ ਜਾਂਦਾ। ਫਿਰ ਇੱਕ ਵਿਆਹ ਦੀ ਵੀਡੀਓ ਸਾਹਮਣੇ ਆਉਂਦੀ ਆ। ਦੱਸਦੀ ਹੈ ਕਿ ਉਸਦੇ ਵੱਲੋਂ ਲਾਹੌਰ ਦੇ ਸ਼ੇਖੂਪੁਰਾ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਸਰਬਜੀਤ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ। ਤਾਂ ਹੁਣ ਪਾਕਿਸਤਾਨੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਉਸਦੇ ਵੱਲੋਂ ਆਪਣਾ ਵੀਜ਼ਾ ਵਧਾਉਣ ਦੇ ਯਤਨ ਵੀ ਸ਼ੁਰੂ ਕੀਤੇ ਗਏ ਨੇ, ਪਰ ਅਜੇ ਤੱਕ ਉਸਦਾ ਵੀਜ਼ਾ ਨਹੀਂ ਵਧਿਆ। ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਉਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਤਾਂ ਜਿਸ ਤੇ ਚੱਲਦਿਆਂ ਹੁਣ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਤੰਗ ਪਰੇਸ਼ਾਨ ਨਾ ਕਰਨ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਹਾਈ ਕੋਰਟ ਮਿਹਰਬਾਨ ਨਜ਼ਰ ਆਇਆ। ਹਾਈ ਕੋਰਟ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਉਹ ਆਪਣਾ ਧਰਮ ਪਰਿਵਰਤਨ ਜਦੋਂ ਕਰ ਰਹੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇਹ ਵਿਆਹ ਕਰਵਾ ਰਹੀ ਹਾਂ। ਉੱਥੇ ਹੀ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੈ ਕਿ 9 ਸਾਲਾਂ ਤੋਂ ਸੋਸ਼ਲ ਮੀਡੀਆ ਰਾਹੀਂ ਜੋ ਪਾਕਿਸਤਾਨੀ ਨਾਗਰਿਕ ਸੀ ਉਸ ਦੇ ਨਾਲ ਗੱਲਬਾਤ ਕਰ ਰਹੇ ਸੀ। ਦੱਸ ਦਈਏ ਕਿ ਇਹ ਗੱਲ ਉਹਨਾਂ ਦੇ ਵੱਲੋਂ ਆਖੀ ਕਿ ਨਾਸਿਰ ਹੁਸੈਨ ਨਾਲ 9 ਸਾਲਾਂ ਤੋਂ ਗੱਲਬਾਤ ਕਰ ਰਹੇ ਸੀ, ਪਰ ਇਸੇ ਦੇ ਵਿਚਕਾਰ ਜਦੋਂ ਉਹ ਜਥੇ ਦੇ ਨਾਲ ਪਾਕਿਸਤਾਨ ਪਹੁੰਚੇ, ਵਾਪਸ ਨਹੀਂ ਪਰਤੇ, ਫਿਰ ਵਿਆਹ ਕਰਵਾਇਆ, ਧਰਮ ਪਰਿਵਰਤਨ ਕੀਤਾ। ਉਸ ਤੋਂ ਬਾਅਦ ਹੁਣ ਇਹ ਅਪਡੇਟ ਆ ਕਿ ਪੁਲਿਸ ਲਗਾਤਾਰ ਸਰਬਜੀਤ ਦੀ ਭਾਲ ਕਰ ਰਹੀ ਸੀ, ਤਾਂ ਇਸੇ ਵਿਚਾਲੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਦੇ ਵੱਲੋਂ ਮਿਹਰਬਾਨੀ ਹੈ ਜਿਹੜੀ ਉਹ ਜਤਾਈ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਜੋ ਦੋ ਧਿਰਾਂ ਜਿਹੜੀਆਂ ਆਹਮੋ ਸਾਹਮਣੇ ਨੇ, ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਜੇਕਰ ਜਥੇਦਾਰ ਸਾਹਿਬ ਦੀ ਗੱਲ ਕਰੀਏ, ਐਸਜੀਪੀਸੀ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਜਿੱਥੇ ਸਵਾਲ ਚੁੱਕੇ ਗਏ ਸੀ ਕਿ ਸਰਕਾਰ ਨੇ ਜੇਕਰ ਸਰਬਜੀਤ ਦੇ ਉੱਪਰ ਪੰਜਾਬ 'ਚ ਕਈ ਮਾਮਲੇ ਦਰਜ ਸੀ, ਕਈਆਂ ਦੇ ਵਿੱਚ ਸਜ਼ਾ ਵੀ ਹੋਣ ਵਾਲੀ ਸੀ, ਤਾਂ ਫਿਰ ਉਸ ਨੂੰ ਕਲੀਅਰੈਂਸ ਕਿਉਂ ਦਿੱਤੀ ਸੀਗੀ? ਤਾਂ ਇੱਕ ਪਾਸੇ ਇਹ ਸਵਾਲ ਨੇ ਤੇ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਜੋ ਆਗੂ ਨੇ ਉਹਨਾਂ ਦਾ ਕੀ ਰੁਖ ਰਹਿੰਦਾ ਵਾ ਤੇ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਕੀ ਸਰਬਜੀਤ ਨੂੰ ਉੱਥੋਂ ਦੀ ਨਾਗਰਿਕਤਾ ਮਿਲੇਗੀ ਜਾਂ ਫਿਰ ਉਸ ਨੂੰ ਵਾਪਸ ਭੇਜਿਆ ਜਾਏਗਾ ਉਸ ਦਾ ਵੀਜ਼ਾ ਖਤਮ ਹੋਣ ਤੋਂ ਬਾਅਦ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਪਾਕਿਸਤਾਨ ਜਾ ਕੇ ਸਰਬਜੀਤ ਤੋਂ ਨੂਰ ਹੁਸੈਨ ਬਣੀ ਸਰਬਜੀਤ ਦੇ ਨਾਲ ਜੁੜੀ ਇਹ ਵੱਡੀ ਖਬਰ ਆ। ਦੱਸਦੀ ਹੈ ਕਿ ਪਾਕਿਸਤਾਨ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਨੂਰ ਹੁਸੈਨ ਜਾਣੀ ਕਿ Sarabjit ਕੌਰ ਨੇ ਲਾਹੌਰ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਤੋਂ ਬਾਅਦ ਕੋਰਟ ਉਸ ਦੇ ਉੱਪਰ ਮਿਹਰਬਾਨ ਨਜ਼ਰ ਆਇਆ ਵਾ। ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਦਿੱਤਾ ਗਿਆ, ਆਦੇਸ਼ ਦਿੱਤੇ ਗਏ ਨੇ, ਉਹ ਪਾਕਿਸਤਾਨ ਪੁਲਿਸ ਨੂੰ ਦਿੱਤੇ ਗਏ ਨੇ ਕਿ Sarabjit ਕੌਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਨੂਰ ਹੁਸੈਨ ਜਾਣੀ ਕਿ Sarabjit ਕੌਰ ਜੋ ਪਾਕਿਸਤਾਨ ਗਈ ਸੀ, ਉੱਥੇ ਜਾ ਕੇ ਉਸ ਦੇ ਵੱਲੋਂ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖਿਆ ਗਿਆ। ਤਾਂ ਉਸ ਨੂੰ ਲਗਾਤਾਰ ਪੁਲਿਸ ਦੇ ਵੱਲੋਂ ਲੱਭਿਆ ਜਾ ਰਿਹਾ, ਭਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਕਾਰ ਉਸਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੈ ਜਿਹੜੀ ਉਹ ਪਾਈ ਗਈ ਸੀ, ਜਿਸ ਦੇ ਵਿੱਚ ਤੰਗ ਪਰੇਸ਼ਾਨ ਨਾ ਕੀਤੇ ਜਾਣ ਦੀ ਗੁਹਾਰ ਲਗਾਈ ਗਈ ਸੀ। ਤਾਂ ਲਾਹੌਰ ਹਾਈ ਕੋਰਟ ਨੇ ਪਾਕਿਸਤਾਨ ਪੁਲਿਸ ਨੂੰ ਆਦੇਸ਼ ਦਿੱਤੇ ਨੇ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੱਸ ਦਈਏ ਕਿ ਕਪੂਰਥਲਾ ਦੀ ਰਹਿਣ ਵਾਲੀ Sarabjit ਕੌਰ 4 ਨਵੰਬਰ ਨੂੰ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਪਰ ਜਥੇ ਦੇ ਨਾਲ ਪਾਕਿਸਤਾਨ ਗਈ ਸੀ ਗੁਰੂ ਧਾਮਾਂ ਦੀ ਯਾਤਰਾ ਕਰਨ ਦੇ ਲਈ। ਉੱਥੇ ਜਾਣ ਤੋਂ ਬਾਅਦ ਉਹ ਵਾਪਸ ਨਹੀਂ ਪਰਤਦੀ, ਜਿਸ ਤੋਂ ਬਾਅਦ ਉਸਦੇ ਵੱਲੋਂ ਆਪਣਾ ਧਰਮ ਪਰਿਵਰਤਨ ਕੀਤਾ ਜਾਂਦਾ ਵਾ, ਇਸਲਾਮ ਧਰਮ ਅਪਣਾਇਆ ਜਾਂਦਾ। ਫਿਰ ਇੱਕ ਵਿਆਹ ਦੀ ਵੀਡੀਓ ਸਾਹਮਣੇ ਆਉਂਦੀ ਆ। ਦੱਸਦੀ ਹੈ ਕਿ ਉਸਦੇ ਵੱਲੋਂ ਲਾਹੌਰ ਦੇ ਸ਼ੇਖੂਪੁਰਾ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਆਪਣਾ ਨਾਮ ਸਰਬਜੀਤ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ। ਤਾਂ ਹੁਣ ਪਾਕਿਸਤਾਨੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਉਸਦੇ ਵੱਲੋਂ ਆਪਣਾ ਵੀਜ਼ਾ ਵਧਾਉਣ ਦੇ ਯਤਨ ਵੀ ਸ਼ੁਰੂ ਕੀਤੇ ਗਏ ਨੇ, ਪਰ ਅਜੇ ਤੱਕ ਉਸਦਾ ਵੀਜ਼ਾ ਨਹੀਂ ਵਧਿਆ। ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਉਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਤਾਂ ਜਿਸ ਤੇ ਚੱਲਦਿਆਂ ਹੁਣ ਉਸ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਤੰਗ ਪਰੇਸ਼ਾਨ ਨਾ ਕਰਨ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਹਾਈ ਕੋਰਟ ਮਿਹਰਬਾਨ ਨਜ਼ਰ ਆਇਆ। ਹਾਈ ਕੋਰਟ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਨੂਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਦੱਸ ਦਈਏ।